ਨਵਰਾਤਰਿਆਂ ਦੇ ਸ਼ੁਭ ਮੌਕੇ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਿਰ ਜੰਝਘਰ ਸੁਸਾਇਟੀ ਵੱਲੋਂ ਰੋਜ਼ਾਨਾ ਸ਼ਾਮ ਨੂੰ ਮਾਤਾ ਰਾਣੀ ਦੀ ਚੌਂਕੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਪ੍ਰਸਿੱਧ ਭਜਨ ਗਾਇਕ ਬਲਜੀਤ ਬੰਟੀ ਵੱਲੋਂ ਮਹਾਮਾਈ ਦੀਆਂ ਭੇਟਾਂ ਦਾ ਗੁਣਗਾਨ ਕੀਤਾ ਜਾ ਰਿਹਾ ਹੈ। ਇਸ ਮੌਕੇ ਸੁਸਾਇਟੀ ਦੇ ਅਹੁਦੇਦਾਰਾਂ ਨੇ ਸਾਰੀ ਸੰਗਤ ਨੂੰ ਮਾਤਾ ਰਾਣੀ ਦੇ ਨਵਰਾਤਰਿਆਂ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਮਾਤਾ ਰਾਣੀ ਦੀ ਇਸ ਚੌਂਕੀ ਦਾ ਆਯੋਜਨ ਦੁਰਗਾ ਅਸ਼ਟਮੀ ਤੱਕ ਰੋਜ਼ਾਨਾ ਰਾਤ ਨੂੰ ਅੱਠ ਵਜੇ ਤੋਂ ਕੀਤਾ ਜਾ ਰਿਹਾ ਹੈ ਅਤੇ ਰਾਮਨੌਮੀ ਨੂੰ ਸ਼੍ਰੀ ਰਾਮਾਇਣ ਜੀ ਦੇ ਪਾਠ ਦੇ ਭੋਗ ਪਾਏ ਜਾਣਗੇ ਅਤੇ ਕੰਜਕ ਪੂਜਨ ਹੋਵੇਗਾ। ਇਸ ਮੌਕੇ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ, ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਰੋਹਿਤ ਮਹਾਜਨ, ਜੋਗਿੰਦਰਪਾਲ, ਰਵਿੰਦਰ ਸ਼ਰਮਾ, ਦੁਸ਼ਯੰਤ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਣੇ ਵੱਡੀ ਗਿਣਤੀ ਵਿੱਚ ਸੰਗਤ ਮੰਦਿਰ ਵਿਖੇ ਹਾਜ਼ਰੀ ਭਰ ਰਹੀ ਹੈ।
ਓ ਦਾਦੀ ਦਾਦੀ ਦਾ ਤੋ ਤਾੜੀ ਦਾ ਸਾਥ ਜ਼ਰੂਰ ਸਾਰੀ ਸੰਗਤ ਨੇ ਦੇਣਾ। ਓ ਦਾਦੀ ਦਾਦੀ ਦਾ ਦੀਦਾਰ ਮੈਨੂੰ ਹੋ ਗਿਆ, ਦਾਦੀ ਦਾਦੀ ਦਾ ਦੀਦਾਰ ਮੈਨੂੰ ਹੋ ਗਿਆ, ਅੰਬੇ ਰਾਣੀ ਦਾ ਦੀਦਾਰ ਮੈਨੂੰ ਹੋ ਗਿਆ, ਅੰਬੇ ਰਾਣੀ
ਦਾ ਦੀਦਾਰ ਮੈਨੂੰ ਹੋ ਗਿਆ।
ਓ ਦਾਦੀ ਦਾਦੀ ਦਾ ਦੀਦਾਰ ਮੈਨੂੰ ਹੋ ਗਿਆ, ਦਾਦੀ ਦਾਦੀ ਦਾ
ਦੀਦਾਰ ਮੈਨੂੰ ਹੋ ਗਿਆ।
ਓਏ ਅੰਬੇ ਰਾਣੀ ਦਾ ਦੀਦਾਰ ਮੈਨੂੰ ਹੋ ਗਿਆ, ਅੰਬੇ ਰਾਣੀ ਦਾ
ਦੀਦਾਰ ਮੈਨੂੰ
ਹੋ ਗਿਆ। ਵਿੱਚ ਪਵਨ ਦੇ ਮੈਂ ਕਿਨਾਰੀ ਹੱਸਦੇ ਆ ਗਈ ਆਸ਼ਕ ਵਾਰ, ਜਿਸ ਦੇ ਨਾਲ ਰੌਣਕਾਂ ਭਾਰੀ। ਓਏ ਦਾਦੀ ਦਾਦੀ ਦਾ ਦੀਦਾਰ ਮੈਨੂੰ ਹੋ ਗਿਆ, ਦਾਦੀ ਦਾਦੀ ਦਾ
ਦੀਦਾਰ ਮੈਨੂੰ ਹੋ ਗਿਆ।
ਓਏ ਅੰਬੇ ਰਾਣੀ ਦਾ ਦੀਦਾਰ ਮੈਨੂੰ ਹੋ ਗਿਆ। ਉਹ ਸ਼ੇਰ ਤੇ ਸਵਾਰ ਹੋ ਕੇ ਗੁਫਾ ਵਿੱਚੋਂ ਨਿਕਲੀ, ਮਾਂ ਗੁਫਾ ਵਿੱਚੋਂ ਨਿਕਲੀ। ਉਹ ਦੱਸ ਤੇਰੀ ਮੁੱਠੀ ਵਿੱਚ ਕੀ ਮਹਾਰਾਣੀਏ, ਦੱਸ ਤੇਰੀ ਮੁੱਠੀ ਵਿੱਚ ਕੀ। ਸ਼ੇਰ ਤੇ ਸਵਾਰ ਹੋ ਕੇ ਗੁਫਾ ਵਿੱਚੋਂ ਨਿਕਲੀ, ਗੁਫਾ ਵਿੱਚੋਂ ਨਿਕਲੀ, ਦੱਸ ਤੇਰੀ ਮੁੱਠੀ ਵਿੱਚ ਕੀ ਮਹਾਰਾਣੀਏ, ਦੱਸ ਤੇਰੀ ਮੁੱਠੀ ਵਿੱਚ ਕੀ ਮਹਾਰਾਣੀਏ, ਦੱਸ ਤੇਰੀ ਮੁੱਠੀ ਵਿੱਚ ਕੀ।
ਤੇ ਭਗਤ ਜਦ ਮਾਂ ਨੂੰ ਪੁੱਛਦੇ ਨੇ, ਮਾਂ ਸ਼ੇਰ ਤੇ ਸਵਾਰ ਹੋ ਕੇ ਗੁਫਾ ਵਿੱਚੋਂ ਨਿਕਲੀ, ਦੱਸ ਤੇਰੀ ਮੁੱਠੀ ਵਿੱਚ ਕੀ ਮਹਾਰਾਣੀਏ? ਤੇ ਮਹਾਮਾਈ ਅੱਗੋਂ ਆਪਣੇ ਭਗਤਾਂ ਨੂੰ ਕੀ ਕਹਿ ਰਹੀ ਹੈ? ਸਾਰੀ ਸੰਗਤ ਦੀ ਹਾਜ਼ਰੀ ਲੱਗਣੀ ਚਾਹੀਦੀ ਆ। ਮੁੱਠੀ ਮੇਰੀ ਦੇ ਵਿੱਚ ਗਿਰੀਆਂ ਸ਼ਵਾਰੇ। ਹਾਂਜੀ, ਬੋਲ ਕੇ ਸਾਰੀ ਸੰਗਤ ਜੀ। ਮੁੱਠੀ ਮੇਰੀ ਦੇ ਵਿੱਚ ਗਿਰੀਆਂ ਸ਼ਵਾਰੇ, ਮੈਂ ਭਗਤਾਂ ਦੇ ਕਾਜ ਸਵਾਰੇ, ਮੈਂ ਬੱਚਿਆਂ ਦੇ ਕਾਜ ਸਵਾਰੇ। ਹੋਰ ਦੱਸ ਪੁੱਛਦਾ ਮੈਂ ਕੀ ਵੇ ਭਗਤਾ, ਹੋਰ ਦੱਸ ਪੁੱਛਦਾ ਏ ਕੀ? ਸ਼ੇਰ ਤੇ ਸਵਾਰ ਹੋ ਕੇ ਗੁਫਾ ਵਿੱਚੋਂ ਨਿਕਲੀ ਮਾਂ, ਗੁਫਾ ਵਿੱਚੋਂ, ਦੱਸ ਤੇਰੀ ਮੁੱਠੀ ਵਿੱਚ ਕੀ ਮਹਾਰਾਣੀਏ, ਓ ਮਹਾਰਾਣੀਏ, ਦੱਸ ਤੇਰੀ ਮੁੱਠੀ ਵਿੱਚ ਕੀ? ਮੁੱਠੀ ਮੇਰੀ ਦੇ ਵਿੱਚ ਹਰੀ ਹਰੀ ਮਹਿੰਦੀ, ਮੁੱਠੀ ਮੇਰੀ ਦੇ ਵਿੱਚ ਹਰੀ ਹਰੀ ਮਹਿੰਦੀ। ਵੇਖੋ ਜੀ, ਸੰਗਤ ਬਹੁਤ ਜ਼ਿਆਦੀ ਹੈ। ਹਾਂਜੀ, ਮਿੱਠੀ ਮਿੱਠੀ ਜਾਈਓ। ਸੰਗਤ ਬਹੁਤ ਜ਼ਿਆਦੀ ਹੈ, ਆਵਾਜ਼ ਬਹੁਤ ਘੱਟ। ਜਿਹਨੂੰ ਜਿਹਨੂੰ ਮਹਾਮਾਈ ਨੇ ਜੀਭਾ ਬਖਸ਼ੀ ਹੈ, ਸਾਰੇ ਹਾਜ਼ਰੀ ਲਗਾ ਕੇ ਮਹਾਮਾਈ ਸਭ ਦੇ ਕਾਰਜ ਪੂਰੇ ਕਰੇਗੀ। ਜਿਹੜੇ ਸ਼ਰਧਾ ਨਾਲ ਬੈਠ ਕੇ ਮਾਂ ਦੇ ਦਰਬਾਰ 'ਚ ਹਾਜ਼ਰੀ ਭਰਦੇ, ਮਹਾਮਾਈ ਜਾਣੀ ਜਾਣ ਹੈ, ਦਿਲਾਂ ਦੀ ਜਾਣਦੀ ਹੈ, ਹਰ ਇੱਕ ਦੀ ਆਸ ਪੂਰੀ ਕਰਦੀ ਹੈ। ਸਾਰੀ ਸੰਗਤ ਦੀ ਆਵਾਜ਼ ਆਣੀ ਚਾਹੀਦੀ ਹੈ ਮਾਂ ਦੇ ਦਰਬਾਰ 'ਚ। ਮੁੱਠੀ ਮੇਰੀ ਦੇ ਵਿੱਚ ਹਰੀ ਭਰੀ ਮਹਿੰਦੀ, ਮੁੱਠੀ ਮੇਰੀ ਦੇ ਵਿੱਚ ਹਰੀ ਭਰੀ ਮਹਿੰਦੀ, ਮੈਂ ਬੱਚਿਆਂ ਦੇ ਅੰਗ ਸੰਗ ਰਹਿੰਦੀ, ਮੈਂ ਭਗਤਾਂ ਦੇ ਅੰਗ ਸੰਗ ਰਹਿੰਦੀ। ਹੋਰ ਦੱਸ ਪੁੱਛਦਾ ਏ ਕੀ ਵੇ ਭਗਤਾ? ਸ਼ੇਰ ਤੇ ਸਵਾਰ ਹੋ ਕੇ ਗੁਫਾ ਵਿੱਚੋਂ ਨਿਕਲੀ, ਮਾਂ ਗੁਫਾ ਵਿੱਚੋਂ ਨਿਕਲੀ। ਦੱਸ ਤੇਰੀ ਮੁੱਠੀ ਵਿੱਚ ਕੀ ਮਹਾਰਾਣੀਏ, ਓ ਮਹਾਰਾਣੀਏ, ਦੱਸ ਤੇਰੀ ਮੁੱਠੀ ਵਿੱਚ ਕੀ?